ਮੇਰੇ ਵੀਰੋ, ਹਰਿਆਣੇ ਦੀ ਧਰਤੀ ਤੋਂ ਆਈ ਹੈ। ਲਾਲੀ ਗੁਮਰਾਏ ਜਲੰਧਰ ਦੀ ਟੀਮ ਹੈ ਇੱਕ ਪਾਸੇ ਤੇ ਦੂਜੇ ਪਾਸੇ ਅੰਮ੍ਰਿਤਸਰ ਦੀ ਹੈ। ਰਾਜੂ ਦੀ ਕਬੱਡੀ ਹੈ। ਇਹ ਵਰਲਡ ਕੱਪ ਖੇਡੀ ਹੈ ਤੇ ਦੁਨੀਆ ਦੀ ਮਹਾਨ ਖਿਡਾਰੀ ਹੈ, ਖਿਡਾਰਨ ਹੈ। ਕਿ ਸਮੇਂ ਦਿਓ ਲੋਕੋ, ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਪੁੱਤਾਂ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਧੀ ਜੰਮੀ ਜੇਕਰ ਤੂੰ ਮੱਥੇ ਵੱਟ ਪਾਵੇਂਗਾ, ਹੋਵੇਂਗਾ ਤੂੰ ਵੀ ਸੱਚਾ ਜੱਟ ਨਹੀਂ। ਓਏ ਸਮੇਂ ਦਿਓ ਲੋਕੋ, ਤੁਸੀਂ ਕਹਿ ਦਿਓ ਜਮਾਨੇ ਨੂੰ, ਉਹ ਅਨੂ ਹਰਿਆਣੇ ਵਾਲੀ ਕਿਸੇ ਗੱਲੋਂ ਘੱਟ ਨਹੀਂ। ਇਹ ਅਨੂ ਹਰਿਆਣੇ ਵਾਲੀ ਸੀਗੀ ਜਿਹਨੇ ਵਰਲਡ ਕੱਪ ਦੇ ਵਿੱਚ ਜੱਫੇ ਲਾਏ ਸੀ ਤੇ ਦੁਨੀਆ ਨੂੰ ਦੱਸਿਆ ਸੀ ਕਿ ਅਨੂ ਕਿਸ ਸ਼ੈ ਦਾ ਨਾਮ ਹੈ।
ਪਾ ਦਿੱਤੀ ਹੈ ਕਿ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਹੋ ਲੰਬੀ ਉਮਰਾਂ ਦੀ ਕਰਨ ਰਜੋਈ। ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ। ਹੋ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐਵੇਂ ਰੋਈ। ਇੱਕ ਪਾਸੇ ਮੀਨੂ ਹੈ, ਦੂਸਰੇ ਪਾਸੇ ਆਰਤੀ ਹੈ। ਹੋ ਸੱਜੇ ਖੱਬੇ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਖੇਡ ਮੈਦਾਨ ਦੇ ਵਿੱਚ। ਸਮਾਂ ਬੀਤਦਾ ਜਾ ਰਿਹਾ ਏ, ਪਰ ਬੱਲੇ
ਏ ਏ ਆਓ ਆਓ ਆਓ, ਆਰਤੀ ਨੇ ਨੰਬਰ ਲੈ ਲਿਆ ਤੇ ਲਿਆ ਕਿਹਦੇ ਕੋਲੋਂ ਹੈ? ਜਿਹਨੂੰ ਕਬੱਡੀ ਦੀ ਸ਼ਾਰਪ ਖਿਡਾਰਨ ਕਹਿੰਦੇ ਆ। ਇਹ ਅਨੂ ਹਰਿਆਣੇ ਵਾਲੀ ਜੱਫਾ ਨਹੀਂ ਲਾ ਸਕੀ। ਪੁਆਇੰਟ
ਰਾਜੂ ਆ ਗਈ ਹੈ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਪਾਸੇ ਕਹਿੰਦੇ ਰਾਜੂ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ ਕਿ ਚੇਤੇ ਕਰਕੇ ਆਪਣੇ ਬਜ਼ੁਰਗਾਂ ਨੂੰ ਸੋਚ ਲੈ ਜਾਂਦਾ ਬਾਰਡਰ ਤੋਂ ਪਾਰ ਲੋਕੋ, ਹੱਸਦੇ ਵਸਦੇ ਘਰਾਂ ਨੂੰ ਛੱਡ ਆਏ ਕੁਝ ਸੀਗੇ ਮੇਰੇ ਜਿਗਰੀ ਯਾਰ ਲੋਕੋ, ਦੋਹਾਂ ਮੁਲਕਾਂ ਨੂੰ ਆਪਸ ਜੋੜ ਦੇਵੇ ਰੱਬ ਕਰਕੇ ਬਣ ਜੇ ਐਸੀ ਸਰਕਾਰ ਲੋਕੋ, ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ। ਪਰ ਸੁੱਖੀ ਹੈ ਲਿੱਦੜਾਂ ਵਾਲੀ, ਇੱਕ ਪਾਸੇ ਰਾਜੂ ਹੈ, ਆਓ ਸੁੱਖੀ ਹੈ।
ਸੁੱਖੀ ਹੈ ਲਿੱਦੜਾਂ ਵਾਲੀ, ਸੁੱਖੀ ਹੈ। ਇਹ ਵਰਲਡ ਕੱਪ ਖੇਡੀ ਹੈ ਮੇਰੇ ਮਿੱਤਰੋ, ਇਹ ਮਹਾਨ ਖਿਡਾਰਨ ਹੈ ਸਾਡੀ ਖੇਡ ਕਬੱਡੀ ਦੀ। ਨੰਬਰ ਜਾਫੀ ਦਾ ਹੋ ਗਿਆ। ਰੇਡਰ ਨੇ ਵੀ ਵਰਲਡ ਕੱਪ ਖੇਡਿਆ ਤੇ ਜਾਫੀ ਨੇ ਵੀ ਵਰਲਡ ਕੱਪ ਖੇਡਿਆ। ਰਾਜੂ ਰੇਡ ਲਈ ਵੱਧ ਗਈ ਹੈ ਮੈਦਾਨ ਦੇ ਵਿੱਚ।
ਆਓ ਕਹਿੰਦੇ ਰਾਜੂ ਨੇ ਫੇਰ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਰਾਜੂ ਨੇ ਇਸ ਵੇਲੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਤੱਕਦਾ ਚਾਰ ਖਿਡਾਰਨਾਂ ਬਿਲਕੁਲ ਤਿਆਰ ਬਰ ਤਿਆਰ ਨੇ ਖੇਡ ਮੈਦਾਨ ਦੇ ਵਿੱਚ। ਲਓ ਸੁੱਖੀ ਵੀ ਤਿਆਰ ਹੈ, ਨਾਲ ਕਹਿੰਦੇ ਮੀਨੂ ਹੈ ਹਰਿਆਣੇ ਵਾਲੀ, ਇਹ ਹੈ ਕਹਿੰਦੇ ਮੀਨੂ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਰਾਜੂ ਤੇ ਦੂਸਰੇ ਪਾਸੇ ਮੀਨੂ ਮੇਰੇ ਮਿੱਤਰੋ, ਪਰ ਨੰਬਰ ਰਾਜੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਏ। ਅੱਜ ਦਾ ਕਬੱਡੀ ਕੱਪ ਕਹਿੰਦੇ, ਅਗਲੀ ਕਬੱਡੀ ਕਹਿੰਦੇ ਸਾਹਮਣੇ ਆਰਤੀ ਨੇ, ਆਹ ਧਰਤੀ ਮਾਂ ਨੂੰ ਟੇਕ ਮੱਥਾ। ਇਸ ਵੇਲੇ ਆਰਤੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਚਾਰ ਖਿਡਾਰਨਾਂ ਬਿਲਕੁਲ ਤਿਆਰ ਬਰ ਤਿਆਰ ਨੇ ਜੇ ਸਾਡੇ ਕਿਸੇ ਵੀਰ ਨੇ, ਜੇ ਸਾਡੇ ਕਿਸੇ ਭਰਾ ਨੇ ਇਹਨਾਂ ਬੱਚੀਆਂ ਤੇ ਮਾਇਆ ਲਾਉਣੀ ਹੋਵੇ ਤੇ ਬੜੀ ਖੁਸ਼ੀ ਦੇ ਨਾਲ ਲਾ ਸਕਦਾ ਏ। ਇਹਨਾਂ ਭੈਣਾਂ ਦਾ ਆਪਾਂ ਜ਼ਰੂਰ ਮਾਣ ਤੇ ਸਨਮਾਨ ਕਰਨਾ ਏ, ਕਿਉਂਕਿ ਮੇਲਾ ਸਾਲ ਬਾਅਦ ਆਉਂਦਾ ਏ। ਉਹ ਮੇਲਾ ਕਹਿੰਦੇ ਸਾਲ ਬਾਅਦ ਆਉਂਦਾ ਏ, ਇਸ ਕਰਕੇ ਆਪਾਂ ਬੱਚੀਆਂ ਦਾ ਜ਼ਰੂਰ ਮਾਣ ਤੇ ਸਨਮਾਨ।
ਢੋਲ ਸਹਿੰਦੀ ਹੈ, ਜਿੰਦਰ ਨੰਬਰ ਲੈ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮਾਲਾ ਆ ਗਈ ਹੈ। ਵਿਰੋਧੀਆਂ ਦੇ ਵਿਹੜੇ ਦੇ ਵਿੱਚ ਕੌਣ ਜੱਫਾ ਲਾਵੇਗਾ? ਇਹ ਪੰਜਾਬ ਦੀ ਧਰਤੀ, ਜਿਸ ਧਰਤੀ ਤੇ ਮਾਤਾ ਸਾਹਿਬ ਕੌਰ ਵਰਗੀਆਂ ਨੇ ਇਤਿਹਾਸ ਰਚਿਆ, ਕਿਉਂਕਿ ਮਾਤਾ ਗੁਜਰੀ ਦਾ ਸਾਰੀ ਜ਼ਿੰਦਗੀ ਜਦੋਂ ਤੱਕ ਸੂਰਜ ਚੰਨ ਤੇ ਤਾਰੇ ਹੈ, ਇਹ ਧਰਤੀ ਦੇਣ ਨਹੀਂ ਦੇ ਸਕਦੀ, ਕਿਉਂਕਿ ਮਾਤਾ ਗੁਜਰੀ ਨੇ ਕੁਰਬਾਨੀ ਦਿੱਤੀ ਹੈ ਕੌਮ ਦੇ ਲਈ ਕਿ ਮੇਰਾ ਆਤਮਾ ਗੁਰਬਾਣੀ ਕਹਿੰਦੀ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਧਰ ਰਾਜੂ ਆ ਗਈ ਹੈ, ਰਾਜੂ ਦੀ ਰੇਡ, ਚਾਰ ਜਾਫੀ ਮੂਹਰੇ ਹੈ, ਇੱਕ ਪਾਸੇ ਸੁੱਖੀ ਖੜੀ ਹੈ, ਦੂਜੇ ਪਾਸੇ ਅਨੂ ਖੜੀ ਹੈ, ਕੁਰਕਸ਼ੇਤਰ ਹਰਿਆਣੇ ਵਾਲੀ ਆ ਰਹੀ ਹੈ ਅੰਮ੍ਰਿਤਸਰ ਦੀ ਧਰਤੀ ਦੀ ਨੌਜਵਾਨ। ਇਹ ਆ ਸੁੱਖੀ ਲਿੱਦੜਾਂ ਵਾਲੀ, ਕਬੱਡੀ ਦੀ ਦੁਨੀਆ ਦੇ ਵਿੱਚ ਵੱਖਰਾ ਨਾਮ ਹੈ ਇਸ ਖਿਡਾਰਨ ਦਾ। ਢੋਲ ਵੱਜਦੀ ਹੈ, ਐ ਬਗਲ ਭਰ ਕੇ ਤੇ ਗੋਲ ਜਿਹਾ ਕਰਕੇ ਹੇਠ ਸਿੱਟ ਦਿੱਤਾ ਹੈ। ਨੰਬਰ ਜਾਫੀ ਦੇ ਹਿੱਸੇ ਦੇ ਵਿੱਚ। ਜੇ ਲੜਕੀਆਂ ਦੇ ਮੈਚ ਦਾ ਸਵਾਦ ਆ ਰਿਹਾ ਹੈ, ਤੁਹਾਨੂੰ ਪਸੰਦ ਆ ਰਿਹਾ, ਇੱਕ ਵਾਰ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਕੇ ਦੱਸਿਓ। ਤਾੜੀਆਂ ਵੀ ਵੱਜੀਆਂ, ਪਹੁੰਚੇ ਹੋਏ ਦਰਸ਼ਕ।
ਸਾਹਮਣੇ ਪਾਸੇ ਨੰਬਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਏ। ਉਧਰ ਇੱਕ ਛੋਟੀ ਬੱਚੀ ਗਰਾਊਂਡ ਦਾ ਚੱਕਰ ਲਗਾ ਕੇ ਵਿਖਾ ਰਹੀ ਹੈ।
ਔਰ ਇੱਧਰ
ਸੋ ਇਹ ਬੱਚੀ ਦਾ ਆਪਾਂ
ਇੱਕ ਮਿੰਟ, ਇੱਕ ਮਿੰਟ, ਗਰਾਊਂਡ ਜ਼ਰੂਰ ਕਲੀਅਰ ਕਰ ਦਈਏ ਮੇਰੇ ਵੀਰਿਓ, ਆਪਾਂ ਲਾਈਨ ਤੋਂ ਥੋੜੇ ਥੋੜੇ ਪਿੱਛੇ ਹਟ ਜਾਈਏ। ਔਰ ਦੂਜੇ ਪਾਸੇ ਆਪਾਂ ਕੋਚ ਸਾਹਿਬਾਨ ਚਾਰ ਚਾਰ ਰੇਡਾਂ ਪਵਾ ਕੇ ਤੇ ਬੰਦ ਕਰ ਦਈਏ ਮੈਚ, ਕਿਉਂਕਿ ਅਗਲਾ ਮੈਚ ਹੁਣ ਮੇਰੇ ਵੀਰਿਓ ਬੜਾ ਤਗੜਾ ਮੈਚ ਖੇਡਿਆ ਜਾਣ ਲੱਗਾ। ਕੋਚ ਇੰਦਰਜੀਤ ਸਿੰਘ ਖੋਖਰ ਫੌਜੀਆਂ ਤੇ ਬਲਕਾਰ ਸਿੰਘ ਬਾਬਾ ਅੱਜ ਕਹਿੰਦੇ ਕਿ ਵੱਡੀਆਂ ਸੇਵਾਵਾਂ ਤੇ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ।
ਮੇਰੇ ਵੀਰੋ, ਹਰਿਆਣੇ ਦੀ ਧਰਤੀ ਤੋਂ ਆਈ ਹੈ ਲਾਲੀ ਗਮਰਾਏ, ਜਲੰਧਰ ਦੀ ਟੀਮ ਹੈ ਇੱਕ ਪਾਸੇ ਤੇ ਦੂਜੇ ਪਾਸੇ ਅੰਮ੍ਰਿਤਸਰ ਦੀ ਹੈ। ਰਾਜੂ ਦੀ ਕਬੱਡੀ ਹੈ, ਇਹ ਵਰਲਡ ਕੱਪ ਖੇਡੀ ਹੈ ਤੇ ਦੁਨੀਆ ਦੀ ਮਹਾਨ ਖਿਡਾਰੀ ਹੈ, ਖਿਡਾਰਨ ਹੈ। ਕਿ ਸਮੇਂ ਦਿਓ ਲੋਕੋ ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਪੁੱਤਾਂ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਧੀ ਜੰਮੀ ਜੇਕਰ ਤੂੰ ਮੱਥੇ ਵੱਟ ਪਾਵੇਂਗਾ, ਹੋਵੇਂਗਾ ਤੂੰ ਵੀ ਸੱਚਾ ਜੱਟ ਨਹੀਂ। ਓਏ ਸਮੇਂ ਦਿਓ ਲੋਕੋ ਤੁਸੀਂ ਕਹਿ ਦਿਓ ਜਮਾਨੇ ਨੂੰ, ਉਹ ਅਨੂ ਹਰਿਆਣੇ ਵਾਲੀ ਕਿਸੇ ਗੱਲੋਂ ਘੱਟ ਨਹੀਂ। ਇਹ ਅਨੂ ਹਰਿਆਣੇ ਵਾਲੀ ਸੀਗੀ ਜਿਹਨੇ ਵਰਲਡ ਕੱਪ ਦੇ ਵਿੱਚ ਜੱਫੇ ਲਾਏ ਸੀ ਤੇ ਦੁਨੀਆ ਨੂੰ ਦੱਸਿਆ ਸੀ ਕਿ ਅਨੂ ਕਿਸ ਸ਼ੈ ਦਾ ਨਾਮ ਹੈ।
ਪਾ ਦਿੱਤੀ ਹੈ ਕਿ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਹੋ ਲੰਬੀ ਉਮਰਾਂ ਦੀ ਕਰਨ ਰਜੋਈ, ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਹੋ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਰੋਈ। ਇੱਕ ਪਾਸੇ ਮੀਨੂ ਹੈ, ਦੂਸਰੇ ਪਾਸੇ ਆਰਤੀ ਹੈ, ਹੋ ਸੱਜੇ ਖੱਬੇ ਮੇਰੇ ਮਿੱਤਰੋ ਬੱਲੇ ਬੱਲੇ ਹੋ ਗਈ ਖੇਡ ਮੈਦਾਨ ਦੇ ਵਿੱਚ। ਸਮਾਂ ਬੀਤਦਾ ਜਾ ਰਿਹਾ ਏ, ਪਰ ਬੱਲੇ
ਏ ਆਓ ਆਓ ਆਓ, ਆਰਤੀ ਨੇ ਨੰਬਰ ਲੈ ਲਿਆ ਤੇ ਲਿਆ ਕਿਹਦੇ ਕੋਲੋਂ ਹੈ? ਜਿਹਨੂੰ ਕਬੱਡੀ ਦੀ ਸ਼ਾਰਪ ਖਿਡਾਰਨ ਕਹਿੰਦੇ ਆ। ਇਹ ਅਨੂ ਹਰਿਆਣੇ ਵਾਲੀ ਜੱਫਾ ਨਹੀਂ ਲਾ ਸਕੀ। ਪੁਆਇੰਟ
ਰਾਜੂ ਆ ਗਈ ਹੈ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਪਾਸੇ ਕਹਿੰਦੇ ਰਾਜੂ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ ਕਿ ਚੇਤੇ ਕਰਕੇ ਆਪਣੇ ਬਜ਼ੁਰਗਾਂ ਨੂੰ ਸੋਚ ਲੈ ਜਾਂਦਾ ਬਾਰਡਰ ਤੋਂ ਪਾਰ ਲੋਕੋ, ਹੱਸਦੇ ਵਸਦੇ ਘਰਾਂ ਨੂੰ ਛੱਡ ਆਏ ਕੁਝ ਸੀਗੇ ਮੇਰੇ ਜਿਗਰੀ ਯਾਰ ਲੋਕੋ, ਦੋਹਾਂ ਮੁਲਕਾਂ ਨੂੰ ਆਪਸ ਜੋੜ ਦੇਵੇ ਰੱਬ ਕਰਕੇ ਬਣ ਜੇ ਅਸੀਂ ਸਰਕਾਰ ਲੋਕੋ, ਚੜ੍ਹਦੇ ਲਹਿੰਦੇ ਨਜ਼ਰ ਆਵੇ ਬਾਬੇ ਨਾਨਕ ਦਾ ਦਰਬਾਰ ਲੋਕੋ। ਪਰ ਸੁੱਖੀ ਹੈ ਲਿੱਦੜਾਂ ਵਾਲੀ, ਇੱਕ ਪਾਸੇ ਰਾਜੂ ਹੈ, ਆਓ ਸੁੱਖੀ ਹੈ।
ਸੁੱਖੀ ਹੈ ਲਿੱਦੜਾਂ ਵਾਲੀ, ਸੁੱਖੀ ਹੈ। ਇਹ ਵਰਲਡ ਕੱਪ ਖੇਡੀ ਹੈ ਮੇਰੇ ਮਿੱਤਰੋ, ਇਹ ਮਹਾਨ ਖਿਡਾਰਨ ਹੈ ਸਾਡੀ ਖੇਡ ਕਬੱਡੀ ਦੀ। ਨੰਬਰ ਜਾਫੀ ਦਾ ਹੋ ਗਿਆ। ਰੇਡਰ ਨੇ ਵੀ ਵਰਲਡ ਕੱਪ ਖੇਡਿਆ ਤੇ ਜਾਫੀ ਨੇ ਵੀ ਵਰਲਡ ਕੱਪ ਖੇਡਿਆ। ਰਾਜੂ ਰੇਡ ਦੇ ਲਈ ਵੱਧ ਗਈ ਹੈ ਮੈਦਾਨ ਦੇ ਵਿੱਚ।
ਆਓ ਕਹਿੰਦੇ ਰਾਜੂ ਨੇ ਫੇਰ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਰਾਜੂ ਨੇ ਇਸ ਵੇਲੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਤੱਕਦਾ ਚਾਰ ਖਿਡਾਰਨਾਂ ਬਿਲਕੁਲ ਤਿਆਰ ਬਰ ਤਿਆਰ ਨੇ ਖੇਡ ਮੈਦਾਨ ਦੇ ਵਿੱਚ। ਲਓ ਸੁੱਖੀ ਵੀ ਤਿਆਰ ਹੈ, ਨਾਲ ਕਹਿੰਦੇ ਮੀਨੂ ਹੈ ਹਰਿਆਣੇ ਵਾਲੀ, ਇਹ ਹੈ ਕਹਿੰਦੇ ਮੀਨੂ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਰਾਜੂ ਤੇ ਦੂਸਰੇ ਪਾਸੇ ਮੀਨੂ ਮੇਰੇ ਮਿੱਤਰੋ, ਪਰ ਨੰਬਰ ਰਾਜੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਏ। ਅੱਜ ਦਾ ਕਬੱਡੀ ਕੱਪ ਕਹਿੰਦੇ ਅਗਲੀ ਕਬੱਡੀ ਕਹਿੰਦੇ ਸਾਹਮਣੇ ਆਰਤੀ ਨੇ, ਆਹ ਧਰਤੀ ਮਾਂ ਨੂੰ ਟੇਕ ਮੱਥਾ। ਇਸ ਵੇਲੇ ਆਰਤੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਚਾਰ ਖਿਡਾਰਨਾਂ ਬਿਲਕੁਲ ਤਿਆਰ ਬਰ ਤਿਆਰ ਨੇ। ਜੇ ਸਾਡੇ ਕਿਸੇ ਵੀਰ ਨੇ, ਜੇ ਸਾਡੇ ਕਿਸੇ ਭਰਾ ਨੇ ਇਹਨਾਂ ਬੱਚੀਆਂ ਤੇ ਮਾਇਆ ਲਾਉਣੀ ਹੋਵੇ ਤੇ ਬੜੀ ਖੁਸ਼ੀ ਦੇ ਨਾਲ ਲਾ ਸਕਦਾ ਏ। ਇਹਨਾਂ ਭੈਣਾਂ ਦਾ ਆਪਾਂ ਜ਼ਰੂਰ ਮਾਣ ਤੇ ਸਨਮਾਨ ਕਰਨਾ ਏ, ਕਿਉਂਕਿ ਮੇਲਾ ਸਾਲ ਬਾਅਦ ਆਉਂਦਾ ਏ। ਉਹ ਮੇਲਾ ਕਹਿੰਦੇ ਸਾਲ ਬਾਅਦ ਆਉਂਦਾ ਏ, ਇਸ ਕਰਕੇ ਆਪਾਂ ਬੱਚੀਆਂ ਦਾ ਜ਼ਰੂਰ ਮਾਣ ਤੇ ਸਨਮਾਨ।
ਢੋਲ ਸਹਿੰਦੀ ਹੈ। ਜਿੰਦਰ ਨੰਬਰ ਲੈ ਗਈ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮਾਲਾ ਆ ਗਈ ਹੈ। ਵਿਰੋਧੀਆਂ ਦੇ ਵਿਹੜੇ ਦੇ ਵਿੱਚ ਕੌਣ ਜੱਫਾ ਲਾਵੇਗਾ? ਇਹ ਪੰਜਾਬ ਦੀ ਧਰਤੀ, ਜਿਸ ਧਰਤੀ ਤੇ ਮਾਤਾ ਸਾਹਿਬ ਕੌਰ ਵਰਗੀਆਂ ਨੇ ਇਤਿਹਾਸ ਰਚਿਆ, ਕਿਉਂਕਿ ਮਾਤਾ ਗੁਜਰੀ ਦਾ ਸਾਰੀ ਜ਼ਿੰਦਗੀ ਜਦੋਂ ਤੱਕ ਸੂਰਜ ਚੰਨ ਤੇ ਤਾਰੇ ਹੈ, ਇਹ ਧਰਤੀ ਦੇਣ ਨਹੀਂ ਦੇ ਸਕਦੀ, ਕਿਉਂਕਿ ਮਾਤਾ ਗੁਜਰੀ ਨੇ ਕੁਰਬਾਨੀ ਦਿੱਤੀ ਹੈ ਕੌਮ ਦੇ ਲਈ ਕਿ ਮੇਰਾ ਮਾਂ ਗੁਰਬਾਣੀ ਕਹਿੰਦੀ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਹ। ਇਧਰ ਰਾਜੂ ਆ ਗਈ ਹੈ। ਰਾਜੂ ਦੀ ਰੇਡ, ਚਾਰ ਜਾਫੀ ਮੂਹਰੇ ਹੈ। ਇੱਕ ਪਾਸੇ ਸੁੱਖੀ ਖੜੀ ਹੈ, ਦੂਜੇ ਪਾਸੇ ਅਨੂ ਖੜੀ ਹੈ ਕੁਰਕਸ਼ੇਤਰ ਹਰਿਆਣੇ ਵਾਲੀ। ਆ ਰਹੀ ਏ ਅੰਮ੍ਰਿਤਸਰ ਦੀ ਧਰਤੀ ਦੀ ਨੌਜਵਾਨ, ਇਹ ਆ ਸੁੱਖੀ ਲਿੱਦੜਾਂ ਵਾਲੀ। ਕਬੱਡੀ ਦੀ ਦੁਨੀਆ ਦੇ ਵਿੱਚ ਵੱਖਰਾ ਨਾਮ ਹੈ ਇਸ ਖਿਡਾਰਨ ਦਾ। ਢੋਲ ਵੱਜਦੀ ਹੈ, ਐ ਬਗਲ ਭਰ ਕੇ ਤੇ ਗੋਲ ਜਿਹਾ ਕਰਕੇ ਹੇਠ ਸਿੱਟ ਦਿੱਤਾ ਹੈ। ਨੰਬਰ ਜਾਫੀ ਦੇ ਹਿੱਸੇ ਦੇ ਵਿੱਚ। ਜੇ ਲੜਕੀਆਂ ਦੇ ਮੈਚ ਦਾ ਸਵਾਦ ਆ ਰਿਹਾ ਹੈ, ਤੁਹਾਨੂੰ ਪਸੰਦ ਆ ਰਿਹਾ, ਇੱਕ ਵਾਰ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਕੇ ਦੱਸਿਓ। ਤਾੜੀਆਂ ਵੀ ਵੱਜੀਆਂ, ਪਹੁੰਚੇ ਹੋਏ ਦਰਸ਼ਕ।
ਸਾਹਮਣੇ ਪਾਸੇ ਨੰਬਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਏ। ਉਧਰ ਇੱਕ ਛੋਟੀ ਬੱਚੀ ਗਰਾਊਂਡ ਦਾ ਚੱਕਰ ਲਗਾ ਕੇ ਵਿਖਾ ਰਹੀ ਹੈ।
ਇੱਕ
ਫਿਰ ਬੱਚੀ ਦਾ ਆਪਾਂ
ਗਰਾਊਂਡ ਜ਼ਰੂਰ ਕਲੀਅਰ ਕਰ ਦਈਏ ਮੇਰੇ ਵੀਰਿਓ, ਆਪਾਂ ਲਾਈਨ ਤੋਂ ਥੋੜੇ ਥੋੜੇ ਪਿੱਛੇ ਹਟ ਜਾਈਏ ਔਰ ਦੂਜੇ ਪਾਸੇ ਆਪਾਂ ਕੋਚ ਸਾਹਿਬਾਨ ਚਾਰ ਚਾਰ ਰੇਡਾਂ ਪਵਾ ਕੇ ਤੇ ਬੰਦ ਕਰ ਦਈਏ ਮੈਚ, ਕਿਉਂਕਿ ਅਗਲਾ ਮੈਚ ਹੁਣ ਮੇਰੇ ਵੀਰਿਓ ਬੜਾ ਤਗੜਾ ਮੈਚ ਖੇਡਿਆ ਜਾਣ ਲੱਗਾ। ਕੋਚ ਇੰਦਰਜੀਤ ਸਿੰਘ ਖੋਖਰ ਫੌਜੀਆਂ ਤੇ ਬਲਕਾਰ ਸਿੰਘ ਬਾਬਾ ਅੱਜ ਕਹਿੰਦੇ ਕਿ ਵੱਡੀਆਂ ਸੇਵਾਵਾਂ ਤੇ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ।